ਮਿੰਟੂ ਜੀ, ਇੱਕ ਖਬਰ ਆ ਰਹੀ, ਕਹਿੰਦੇ ਗੋਇੰਦਵਾਲ ਦੇ ਡੀਐਸਪੀ ਸਾਹਿਬ ਅਤੁਲ ਸੋਨੀ, ਉਹਨਾਂ ਨਾਲ ਕੋਈ ਠੱਗੀ ਮਾਰ ਗਿਆ ਤੇ
ਉਹ ਉਹਨਾਂ ਦਾ ਨਿਕ ਨਿਕਨੇਮ ਰੱਖਿਆ ਹੋਇਆ ਡੌਲਿਆਂ ਵਾਲੇ ਡੀਐਸਪੀ।
ਡੌਲਿਆਂ ਵਾਲੇ ਡੀਐਸਪੀ।
ਬਹੁਤ ਬਾਡੀ ਵਧੀਆ ਬਾਈ।
ਜੀ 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 ਬਿਲਕੁਲ।
ਦੇਖੋ, ਪੁਲਿਸ ਜੌਬ ਦੇ ਦੌਰਾਨ ਬਾਡੀ ਬਿਲਡਿੰਗ ਕਰਨੀ ਜਾਂ ਬਾਡੀ ਮੇਨਟੇਨ ਕਰਨੀ, ਫਿਟਨੈਸ ਹਾਸਲ ਕਰਨੀ ਬਹੁਤ ਵੱਡੀ ਗੱਲ ਹੈ।
ਹੂੰ। ਬਹੁਤ ਵੱਡੀ ਗੱਲ ਹੈ।
ਸਾਡਾ ਇੱਕ ਦੋਸਤ ਹੈ ਦਿੱਲੀ ਪੁਲਿਸ 'ਚ, ਕਿਤੇ ਤੁਹਾਨੂੰ ਮੈਂ ਦਿਖਾਊਂਗਾ, ਮੈਂ ਕਿਤੇ ਪਾਊਂਗਾ ਆਪਦੇ ਪ੍ਰੋਫਾਈਲ ਤੇ ਜਾਂ ਪੇਜ ਤੇ, ਤੁਸੀਂ ਵੇਖਿਓ।
ਹੂੰ। ਜੀ।
ਨਾਲੇ ਉਹ ਕੰਮ ਬਹੁਤ ਕਰਦਾ, ਮਤਲਬ ਕਿ ਲਿਖਤ ਪੱਤਰ ਦਾ ਮਾਹਰ ਹੈ, ਛੋਟੀ ਜਿਹੀ ਉਮਰ ਦਾ ਸਾਡਾ ਹੈ, ਨਿੱਕਾ ਹੀ ਆ।
ਹੂੰ। ਜੀ।
ਤਾਂ ਮਤਲਬ ਕਿ ਬਹੁਤ ਮਿਹਨਤ ਦੀ ਲੋੜ ਹੁੰਦੀ ਨਾ ਕਿ ਤੁਹਾਡਾ ਵਰਕਲੋਡ ਵੀ ਜ਼ਿਆਦਾ ਹੈ ਤੇ ਨਾਲ ਤੁਸੀਂ ਵਰਕਆਊਟ ਵੀ ਕਰੋ।
ਹੂੰ। ਬਾਕੀ ਇਹਨਾਂ ਦੀ ਡਿਊਟੀ ਵੀ ਵਿਚਾਰਿਆਂ ਦੀ ਉੱਦਾਂ ਹੈ ਨਾ, ਕੋਈ ਫਿਕਸ ਟਾਈਮ ਨਹੀਂ ਹੁੰਦਾ, ਇੱਧਰੋਂ ਆਓ ਉੱਧਰ ਜਾਓ।
ਹਾਂਜੀ, ਨਹੀਂ ਨਹੀਂ, ਇਹ ਚੰਗੀ ਗੱਲ ਆ। ਹਾਂਜੀ ਹਾਂਜੀ, ਦੇਖੋ ਉਹਦੇ 'ਚ ਮੈਂ ਨਿਬੇੜ ਦੇਵਾਂ ਕਿਉਂਕਿ ਆਪਾਂ ਨੂੰ ਛੇਤੀ ਛੇਤੀ ਖਬਰਾਂ ਕਰਨੀਆਂ ਪੈਣਗੀਆਂ, ਸੰਕੇਤ ਆ ਰਹੇ ਨੇ ਕਿ ਬਈ ਗੱਲ ਇਹ ਆ ਕਿ ਮੈਂ ਵੀ ਪੋਸਟ ਪਾਈ ਸੀ ਤੇ ਮੈਨੂੰ ਲੱਗਾ ਸ਼ਾਇਦ ਇਹਨਾਂ ਦੇ ਨਾਲ ਫਰਾਡ ਹੋਇਆ ਕੋਈ, ਕਿ ਬਈ ਪੁਲਿਸ ਵਾਲੇ ਦੇ ਨਾਲ ਹੀ ਫਰਾਡ ਹੋ ਗਿਆ, ਵੀ ਬਾਡੀ ਵੀ ਬਣਾਈ ਆ, ਪੁਲਿਸ ਦੀ ਨੌਕਰੀ ਵੀ ਪਾਈ ਆ।
ਸੋਹਣੀ ਗੱਲ। ਹੂੰ ਜੀ। ਹੂੰ।
ਫਿਰ ਮੈਂ ਡਿਲੀਟ ਕੀਤੀ। ਕਿਉਂ? ਕਿਉਂਕਿ ਮੈਨੂੰ ਇਹ ਪਤਾ ਲੱਗਿਆ ਕਿ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਕਿਸੇ ਨੇ ਕਥਿਤ ਤੌਰ ਤੇ ਠੱਗੀ ਕੀਤੀ ਆ, ਕਿ ਇਹ ਜਦੋਂ ਡੈਥ ਹੋ ਜਾਂਦੀ ਆ ਇਹਨਾਂ ਦੇ ਫਾਦਰ ਸਾਹਿਬ ਦੀ, ਤੇ ਫਿਰ ਇਹ ਜਦੋਂ ਕਾਗਜ਼ ਪੱਤਰ ਚੈੱਕ ਕਰਦੇ ਆ ਤਾਂ ਇਹਨਾਂ ਦਾ ਕੋਈ ਕਰੀਬੀ ਸੀਗਾ, ਉਹਨੇ ਇਨਵੈਸਟਮੈਂਟ ਕਰਾਈ ਸੀਗੀ, ਤਾਂ ਉਹ ਇਦਾਂ ਮਤਲਬ ਕਿ ਕਹਿ ਲਓ ਕਿ ਕੋਈ ਹਿਸਾਬ ਕਿਤਾਬ ਦਾ ਰੌਲਾ ਸੀ ਕੁਝ ਲੱਖ ਦਾ, ਯਾਨੀ ਵੀਹ ਬਾਈ ਲੱਖ ਦਾ।
ਓ ਅੱਛਾ। ਹੂੰ। ਹੂੰ। ਜੀ। ਹੂੰ।
ਫਿਰ ਇਸ ਤੋਂ ਇਲਾਵਾ ਉਸ ਬੰਦੇ ਨੇ ਮੰਗਣ ਤੇ ਇਹਨਾਂ ਦੇ ਖਿਲਾਫ ਪਟੀਸ਼ਨਾਂ ਪਾਈਆਂ ਸੀਗੀਆਂ।
ਹੂੰ।
ਉਹ ਪਟੀਸ਼ਨਾਂ ਪਟੀਸ਼ਨਾਂ ਹੁਣ ਜਦੋਂ ਉਹਦੀਆਂ ਖਾਰਜ ਹੋ ਗਈਆਂ, ਫਿਰ ਕਾਫੀ ਤਗੜੀ ਕੰਪਲੇਂਟ ਜਿਹੜੀ ਆ ਉਹ ਅਤੁਲ ਸੋਨੀ ਨੇ ਫਾਈਲ ਕੀਤੀ।
ਜੀ।
ਫਿਰ ਮਹਿਕਮੇ ਨੇ ਉਹਦੀ ਪੜਤਾਲ ਕੀਤੀ ਆਪਣੇ ਪੱਧਰ ਤੇ। ਹਾਲਾਂਕਿ ਇੱਕ ਆਬਵੀਅਸ ਸਵਾਲ ਇਹ ਬਣੇਗਾ ਕਿ ਕੀ ਇਨਵੈਸਟਮੈਂਟ ਪਿਤਾ ਦੇ ਨਾਮ ਤੇ ਹੋਈ ਆ, ਕੀ ਇੱਕ ਆਫੀਸਰ ਦੀ ਤੇ ਨਹੀਂ?
ਹੂੰ। ਜੀ।
ਇਹ ਸ਼ੱਕ ਤੁਹਾਡੇ ਵਾਂਗੂ ਮੇਰਾ ਵੀ ਰਹੇਗਾ।
ਹਾਂਜੀ ਹਾਂਜੀ।
ਚਲੋ ਉਹ ਮਹਿਕਮੇ ਨੇ ਵੇਖਿਆ ਹੋਵੇਗਾ ਕਿ ਜਦੋਂ ਜਾਂਚ ਪੜਤਾਲ ਕੀਤੀ ਮੁਕੰਮਲ ਤੌਰ ਤੇ, ਫਿਰ ਉਸ ਤੋਂ ਬਾਅਦ ਇਸ ਐਫ ਆਈ ਆਰ ਨੂੰ ਕੱਟਿਆ ਗਿਆ ਜੀ।
ਹੂੰ।